ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪਿਛਲੇ ਕੁਝ ਦਿਨਾਂ ਤੋਂ ਰਾਵੀ ਅਤੇ ਸਤਲੁਜ ਨਦੀਆਂ ਦੇ ਬੰਨ ਟੁੱਟਣ ਕਰਕੇ ਸੂਬੇ ਦੇ ਸਰਹੱਦੀ ਇਲਾਕਿਆਂ ਵਿੱਚ ਵੱਡੀ ਤਬਾਹੀ ਮਚੀ ਹੋਈ ਹੈ। ਮਾਝਾ ਅਤੇ ਦੁਆਬਾ ਖੇਤਰਾਂ ਵਿੱਚ ਹੜ੍ਹ ਵਾਲੀ ਸਥਿਤੀ ਬਣੀ ਹੋਈ ਹੈ ਤੇ ਲਗਾਤਾਰ ਪੈ ਰਹੀ ਬਾਰਿਸ਼ ਨੇ ਪੰਜਾਬ ਨੂੰ ਇੱਕ ਵੱਡੇ ਸਮੁੰਦਰ ਵਾਂਗ ਬਣਾ ਦਿੱਤਾ। ਰਣਜੀਤ ਸਾਗਰ ਡੈਮ, ਭਾਖੜਾ ਤੇ ਪੌਂਗ ਡੈਮ ਵਰਗੇ ਵੱਡੇ ਡੈਮਾਂ ਤੋਂ ਪਾਣੀ ਛੱਡੇ ਜਾਣ ਨਾਲ ਸਤਲੁਜ ਅਤੇ ਰਾਵੀ ਨੇ ਆਪਣੇ ਕੰਢੇ ਤੋੜ ਕੇ ਹਜ਼ਾਰਾਂ ਏਕੜ ਝੋਨੇ ਦੀ ਫਸਲ ਨੂੰ ਨਿਗਲ ਲਿਆ। ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ ਤੇ ਫਿਰੋਜ਼ਪੁਰ ਵਰਗੇ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਇਹ ਜ਼ਿਲ੍ਹੇ ਪ੍ਰਭਾਵਿਤ ਹੋਏ ਹਨ।
ਤੋਂ ਬਾਅਦ ਜਿਹੜੀਆਂ ਮੁਸ਼ਕਲਾਂ ਹੋਰ ਵਧਣਗੀਆਂ, ਕਿਉਂਕਿ ਸਾਡਾ ਵੀ ਜਿਹੜਾ ਇਸ ਗੱਲ ਦਾ ਤਜਰਬਾ ਹੈ, ਕਿਉਂਕਿ ਬਾਅਦ ਚ ਜਦੋਂ ਪਸ਼ੂ ਜਿਹੜੇ ਮਰਦੇ ਨੇ ਨਾ, ਵਹਿ ਜਾਂਦੇ ਨੇ, ਉਸ ਤੋਂ ਬਾਅਦ ਬਿਮਾਰੀਆਂ ਜਿਹੜੀਆਂ ਫੈਲਦੀਆਂ ਨੇ। ਅਸੀਂ ਜਿਹੜਾ ਕੰਮ ਕੀਤਾ, ਮੇਰੇ ਪੁਰਾਣੇ ਸਾਥੀ ਕਈ ਬੈਠੇ ਨੇ ਪ੍ਰੈਸ ਵਾਲੇ, ਉਹਨਾਂ ਨੂੰ ਪਤਾ ਹੈ, ਅਸੀਂ ਪਾਣੀ ਦੀਆਂ ਵੀ ਜਾਂਚ ਕਰਾਈਆਂ ਐਗਰੀਕਲਚਰ ਯੂਨੀਵਰਸਿਟੀ ਤੋਂ, ਉੱਥੋਂ ਲੁਧਿਆਣੇ ਤੋਂ, ਤੇ ਉੱਥੇ ਕਈ ਮੈਡੀਕਲ ਅਸੀਂ ਕੈਂਪ ਬਾਅਦ ਚੋਂ ਲੋੜ ਪੈਂਦੀ ਹੈ, ਕਿਉਂਕਿ ਬਿਮਾਰੀਆਂ ਬੜੀਆਂ ਫੈਲਦੀਆਂ ਨੇ, ਜਿੰਨੀਆਂ ਡੇਂਗੂ, ਲਟਰਮ, ਕਿੰਨੀਆਂ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ ਨੇ। ਉਸ ਤੋਂ ਬਾਅਦ ਜਿਹੜੀ ਇਹ ਆਪਣੇ ਵਲੰਟੀਅਰਸ ਨੂੰ ਤੇ ਜਿਹੜੀ ਇਹ ਜ਼ਿਆਦਾ ਲੋੜ ਹੈ ਜਿਹੜੇ ਸੇਵਾਦਾਰ ਨੇ ਆਪਣੇ ਪੰਥ ਦੇ ਔਰ ਜਿਹੜੀ ਆਪਣੀ ਸਮਝ ਲਓ ਸੁਸਾਇਟੀ ਦੇ। ਸੋ ਮੈਂ ਆਪਣੇ ਮੇਨ ਟੌਪਿਕ ਤੇ ਆਵਾਂ, ਜਿਹੜੇ ਇਹਨਾਂ ਨੇ ਤਕਰੀਬਨ ਤਕਰੀਬਨ ਜਿਹੜੀ ਬੜੂ ਸਾਹਿਬ ਵਾਲਿਆਂ ਨੇ ਜਿਹੜੀ ਕੀਤੀ ਹੈ ਨਾ, ਜਿਹੜੇ ਕਲਗੀਧਰ ਟਰਸਟ ਵਾਲਿਆਂ ਨੇ, ਇਹਨਾਂ ਨੇ ਤਕਰੀਬਨ ਤਕਰੀਬਨ 50 ਪਿੰਡ ਤੋਂ ਉੱਤੇ ਜਿਹੜੇ ਨੇ ਇਸ ਟਾਈਮ ਤੱਕ ਕਰ ਚੁੱਕੇ ਨੇ। ਮੈਂ ਕਹਿੰਦਾ ਇਹਨਾਂ ਨੂੰ ਸਲੂਟ ਹੈ। ਔਰ ਸਾਰੇ ਕੋਈ ਕਿਧਰੋਂ, ਕੋਈ ਕਿਧਰੋਂ, ਕੋਈ ਦਿੱਲੀ ਤੋਂ ਆਇਆ, ਕੋਈ ਕਿਧਰੋਂ ਆਏ ਨੇ, ਜਿਹੜੀਆਂ ਸੇਵਾ ਨਿਭਾ ਰਹੇ ਨੇ। ਔਰ ਉਸ ਤੋਂ ਇਲਾਵਾ 528 ਜਿਹੜੇ ਨੇ ਲੋਕਾਂ ਨੂੰ ਇਹ ਜਿਹੜੇ ਨੇ ਸੇਫ ਜਗ੍ਹਾ ਤੇ ਇਹਨਾਂ ਨੇ ਪਹੁੰਚਾਇਆ, ਉਹਨਾਂ ਦੀਆਂ ਜਾਨਾਂ ਜਿਹੜੀਆਂ ਨੇ ਬਚਾਈਆਂ ਨੇ। ਔਰ ਇਹਨਾਂ ਦੇ ਨਾਲ ਜਿਹੜੀ ਸਾਥ ਜਿਹੜੀ ਦੇ ਰਹੀ ਹੈ ਨਾਲ NDRF, NDRF ਹੈਗੀ ਹੈ, ਨੈਸ਼ਨਲ ਡਿਜ਼ਾਸਟਰ ਰਿਸਪੌਂਸ ਫੋਰਸ ਜਿਹੜੀ ਹੈ, ਉਹ ਜਿਹੜੀ ਇਹਨਾਂ ਦਾ ਸਾਥ ਦੇ ਰਹੀ ਹੈ। ਬਾਕੀ ਤੁਹਾਨੂੰ ਪ੍ਰੈਸ ਨੋਟ ਸਾਰਿਆਂ ਨੂੰ ਮਿਲ ਚੁੱਕੇ ਨੇ। ਕਿਸੇ ਨੇ ਵੀ, ਮੇਰੇ ਵੀਰ ਨੇ, ਪ੍ਰੈਸ ਰਿਪੋਰਟਰ ਸਾਹਿਬ ਨੇ, ਕਿਸੇ ਨੇ ਵੀ ਕੋਈ ਸਵਾਲ ਕਰਨਾ ਹੋਵੇ, ਤੁਸੀਂ ਸਵਾਲ ਕਰ ਸਕਦੇ ਹੋ। ਇਹਦੇ ਸਾਰਾ ਬਿਊਰਾ ਜਿਹੜਾ ਦਿੱਤਾ ਗਿਆ ਹੈ ਕਲਗੀਧਰ ਟਰਸਟ ਵੱਲੋਂ, ਜਿਹੜਾ ਜੋ ਸੇਵਾਵਾਂ ਬੜੂ ਸਾਹਿਬ ਵੱਲੋਂ ਨਿਭਾਈਆਂ ਜਾ ਰਹੀਆਂ ਨੇ।
ਕੈਨੇਡਾ ਦੇ ਸਰੀ ਸ਼ਹਿਰ ਵਿੱਚ ਮਰਹੂਮ jaswinder bhalla ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ, ਜਿੱਥੇ ਸੁਖਵਿੰਦਰ ਸੁੱਖੀ, ਸਰਬਜੀਤ ਚੀਮਾ, ਸਵਿਫਟ ਰੇਡੀਓ 1200 AM, Davinder Benipal ਤੇ ਕੁਲਵੰਤ ਟੀਸੀ, ਰੇਡੀਓ ਹੋਸਟ ਜਸਵਿੰਦਰ ਸਿੰਘ ਦਿਲਾਵਰੀ, ਐਡਵੋਕੇਟ ਅਜਮੇਰ ਸਿੰਘ ਧਨੋਆ, ਮੋਹਨ ਗਿੱਲ, ਅੰਗਰੇਜ਼ ਬਰਾੜ, ਮਹੇਸ਼ਇੰਦਰ ਸਿੰਘ ਮੰਗਟ, ਸੁਖਵਿੰਦਰ ਸਿੰਘ ਝੋਲਾ, ਸੱਚ ਦੀ ਆਵਾਜ਼ ਲਿਸ਼ਕਾਰਾ ਤੋਂ ਨਿਰੰਜਨ ਸਿੰਘ ਲਹਿਲ ਨੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਉਹਨਾਂ ਕਿਹਾ ਕਿ ਸਾਡੇ ਵਿਚਕਾਰ ਇੱਕ ਮਹਾਨ ਹੀਰਾ ਚਲਾ ਗਿਆ ਹੈ।
ਭਾਜੀ, ਜਿਵੇਂ ਆਪਾਂ ਅੱਜ ਇੱਥੇ ਆਏ ਆ ਭਾਜੀ ਜਸਵਿੰਦਰ ਸਿੰਘ ਭੱਲਾ ਜੀ ਦੀ ਸ਼ਰਧਾਂਜਲੀ ਸਮਾਗਮ 'ਚ, ਤੇ ਇੱਕ ਇਹੋ ਜਿਹੇ ਕਲਾਕਾਰ, ਇੱਕ ਇਹੋ ਜਿਹੇ ਆਰਟਿਸਟ ਸਰਬਜੀਤ ਚੀਮਾ ਕੀ ਕਹਿਣਾ ਚਾਹੁੰਦਾ ਹੈ?
ਲਸ਼ਕਾਰਾ ਚੈਨਲ ਸਿੱਧੀ ਗੱਲਬਾਤ ਦੇ ਸਾਰੇ ਦਰਸ਼ਕਾਂ ਨੂੰ ਸਰਜੂ ਚੀਮਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। jaswinder bhalla ਜੀ, ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਨ ਵਾਲੀ ਉਹ ਸ਼ਖਸੀਅਤ ਜਿਹੜੀ ਥੋੜ੍ਹੇ ਦਿਨ ਪਹਿਲਾਂ ਸਾਨੂੰ ਅਲਵਿਦਾ ਕਹਿ ਗਏ, ਸਾਡੇ ਤੋਂ ਦੂਰ ਚਲੇ ਗਏ ਔਰ ਜਿੱਥੋਂ ਕੋਈ ਵੀ ਬੰਦਾ ਵਾਪਸ ਨਹੀਂ ਆਉਂਦਾ। ਪਰ ਉਹਨਾਂ ਦੇ ਜਿਹੜੀ ਕਲਾ, ਉਹਨਾਂ ਦੇ ਕਾਰਨਾਮੇ, ਜਿਹੜਾ ਉਹਨਾਂ ਦਾ ਆਰਟ ਹੈ, ਉਹ ਰਹਿੰਦੀ ਦੁਨੀਆ ਤੱਕ ਜਿਉਂਦਾ ਰਹੇਗਾ, ਲੋਕਾਂ ਦੇ ਦਿਲਾਂ ਦੇ ਵਿੱਚ ਜਿੰਦਾ ਰਹੇਗਾ। ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ, ਸਾਰੇ ਆਰਟਿਸਟ ਭਾਈਚਾਰੇ ਵੱਲੋਂ ਭੱਲਾ ਸਾਹਿਬ ਦੇ ਪਰਿਵਾਰ ਦੇ ਨਾਲ, ਪੁਖਰਾਜ ਨਾਲ, ਸਾਡੀ ਭੈਣ ਜੀ ਨਾਲ, ਸਾਡੀ ਧੀ ਨਾਲ, ਸਾਰੇ ਪਰਿਵਾਰ ਨਾਲ ਬਹੁਤ ਬਹੁਤ ਅਫਸੋਸ ਕਰਦਾ ਔਰ ਮਾਲਕ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਬਹੁਤ ਬਹੁਤ ਅਫਸੋਸ ਸਾਰੇ ਪਰਿਵਾਰ ਦੇ ਨਾਲ ਸਾਡੇ ਵੱਲੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਚੀਮਾ ਜੀ, ਮੈਂ ਇੱਕ ਸਵਾਲ ਕਰਨਾ ਸੀਗਾ। ਸਵਾਲ ਇਹ ਸੀ ਵੀ ਜਿਸ ਦਿਨ ਭੱਲਾ ਸਾਹਿਬ ਦਾ ਸੰਸਕਾਰ ਹੁੰਦਾ, ਸੰਸਕਾਰ ਤੋਂ ਬਾਅਦ ਉਸੇ ਸ਼ਹਿਰ 'ਚ PCA Mohali ਦੇ ਅੰਦਰ ਇੱਕ ਫਿਲਮ ਅਵਾਰਡ ਜਿਹੜਾ ਕੀਤਾ ਜਾਂਦਾ, ਤੇ ਸਾਡੇ ਕਲਾਕਾਰ ਜਿਹੜੇ ਇਹ ਕਹਿੰਦੇ ਰਹੇ ਉੱਥੇ ਵੀ ਭੱਲਾ ਸਾਹਿਬ ਸਾਡੇ ਤੇ ਮਾਂ ਪਿਓ ਸੀ, ਸਾਡੇ ਮਿੱਤਰ ਸੀ, ਸਾਡਾ ਸਭ ਕੁਝ ਸੀ, ਪਰ ਉਹੀ ਕਲਾਕਾਰ ਜਿਹੜੇ ਨੇ ਸੰਸਕਾਰ ਦੇ ਵੇਲੇ ਭੱਜ ਕੇ ਜਿਹੜੇ ਨੇ ਉਸ ਅਵਾਰਡ 'ਚ ਚੱਲ ਗਏ। ਕੀ ਇਹ ਜਾਇਜ਼ ਸੀ? ਇੱਕ ਦਿਨ ਛੱਡਿਆ ਵੀ ਜਾ ਸਕਦਾ ਸੀ ਉਹਨਾਂ ਦੇ ਸੋਗ 'ਚ, ਕਿਉਂਕਿ ਉਧਰੋਂ ਸਿਵਾ ਬਲ ਰਿਹਾ ਸੀ ਤੇ ਉਧਰੋਂ ਉਹ ਉੱਥੇ ਜਿਹੜੇ ਭੰਗੜਾ ਪਾ ਰਹੇ ਸੀ।
ਬ੍ਰਦਰ ਦੇਖੋ, ਥੋੜ੍ਹਾ ਅਸੀਂ ਜੋ ਅੱਜ ਕੈਨੇਡਾ ਦੇ ਵਿੱਚ ਇਹ ਸਾਡਾ ਸੁਖਵਿੰਦਰ ਸੁੱਖੀ ਵੀਰ, ਦਵਿੰਦਰ ਬੈਨੀਪਾਲ ਸਾਹਿਬ ਨੇ ਉਪਰਾਲਾ ਕੀਤਾ ਕਿ ਅਸੀਂ ਭੱਲਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਸਕੀਏ। ਅਸੀਂ ਕਰ ਕੁਛ ਵੀ ਨਹੀਂ ਸਕਦੇ ਕਿਉਂਕਿ ਜਿਹੜਾ ਮਾਲਕ ਦਾ ਭਾਣਾ ਆ ਉਹ ਵਰਤ ਜਾਂਦਾ, ਕੋਈ ਵੀ ਬੰਦਾ ਗਿਆ ਵਾਪਸ ਨਹੀਂ ਆਉਂਦਾ। ਇਹ ਗੱਲਾਂ ਲੰਬੀਆਂ ਚੌੜੀਆਂ ਨੇ, ਤੁਹਾਡਾ ਸਵਾਲ ਥੋੜ੍ਹਾ ਉਹ ਪੰਜਾਬ ਦਾ, ਅਸੀਂ ਇੱਥੇ ਬੈਠੇ ਹਾਂ। ਔਰ ਹਾਂ, ਜੇ ਕੋਈ ਵੀ ਸਾਡਾ ਹਮਦਰਦ, ਸਾਡਾ ਕੋਈ ਪਿਆਰਾ, ਕੋਈ ਕਲਾ ਦਾ ਉਹ ਪਹਿਰੇਦਾਰ ਜਿਹਨੇ ਕਲਾ ਲਈ ਬਹੁਤ ਕੁਛ ਕੀਤਾ ਹੋਵੇ, ਇਹ ਜੇ ਉਹਦਾ ਉਸ ਟਾਈਮ 'ਤੇ ਜਿਹੜਾ ਭਾਣਾ ਵਰਤਦਾ ਔਰ ਬਹੁਤ ਕੁਝ ਜ਼ਿੰਦਗੀ ਦੇ ਵਿੱਚ ਚੱਲਦਾ ਰਹਿੰਦਾ। ਇਹ ਚੀਜ਼ਾਂ ਜਿਹੜੀਆਂ ਇਗਨੋਰ ਵੀ ਕੀਤੀਆਂ ਜਾ ਸਕਦੀਆਂ, ਖੁਸ਼ੀ ਦੇ ਜਿਹੜੇ ਜਸ਼ਨ ਆ ਚੱਲਦੇ ਰਹਿੰਦੇ ਆ, ਪਰ ਜਿਹੜਾ ਬੰਦਾ ਦੁਨੀਆ ਤੋਂ ਗਿਆ, ਕੋਈ ਅੱਛਾ ਕਲਾਕਾਰ, ਫਨਕਾਰ, ਕੋਈ ਵੀ ਬੰਦਾ ਵੈਸੇ ਵਾਪਸ ਨਹੀਂ ਆਉਂਦਾ। ਤੇ ਉਹ ਸਭ ਤੋਂ ਪਹਿਲਾਂ ਜਿਹੜਾ ਇੱਕ ਹਮਦਰਦੀ ਆ, ਜਿਹੜਾ ਅਫਸੋਸ ਆ, ਉਹ ਸਭ ਤੋਂ ਪਹਿਲਾਂ ਉਹ ਮੱਦੇਨਜ਼ਰ ਰੱਖਣਾ ਚਾਹੀਦਾ।
ਬਹੁਤ ਮਿਹਰਬਾਨੀ। ਮੇਰੇ ਨਾਲ ਇਸ ਵੇਲੇ ਸੁਖਵਿੰਦਰ ਸੁੱਖੀ ਜੀ ਨੇ ਤੇ ਅੱਜ ਅਸੀਂ ਜਸਵਿੰਦਰ ਜੀ ਭੱਲਾ ਜੀ ਦੀ ਸ਼ਰਧਾਂਜਲੀ ਜਿਹੜਾ ਇੱਥੇ ਸਮਾਰੋਹ ਕੀਤਾ। ਸਾਰੇ ਆਰਟਿਸਟ ਇੱਥੇ ਆਏ ਨੇ ਤੇ ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਅਸੀਂ ਹੈਗੇ ਹਾਂ ਤੇ ਅਸੀਂ ਗੱਲ ਕਰਦੇ ਹਾਂ ਸੁਖਵਿੰਦਰ ਸੁੱਖੀ ਜੀ ਨਾਲ ਕਿ ਜਿਸ ਢੰਗ ਨਾਲ ਅੱਜ ਸਾਡੇ ਉਸ ਸੁੱਖੀ ਜੀ ਕਹਿਣ ਦੇ ਮੁਤਾਬਕ ਗੁਰੂ ਜੀ ਦੀ ਜਿਹੜੀ ਸਾਡੀ ਇਸ ਤੋਂ ਸਾਥੋਂ ਸੁਰਖਤ ਹੋਏ, ਰੁਖਸਤ ਹੋਏ ਨੇ, ਉਹਨਾਂ ਦੇ ਬਾਰੇ ਕੋਈ ਗੱਲ ਕਰਦੇ ਹਾਂ ਸੁੱਖੀ ਜੀ ਨਾਲ। ਹਾਂ ਸੁੱਖੀ ਜੀ।
ਅੱਜ ਅਸੀਂ ਸਾਰੇ jaswinder bhalla ਸਾਹਿਬ, ਜਿਹੜੇ ਸਾਡੇ ਛਣਕਾਟਿਆਂ ਦੇ ਫਨਕਾਰ, ਹਾਸਿਆਂ ਦੇ ਸਰਦਾਰ, ਪੰਜਾਬੀ ਫਿਲਮਾਂ ਦੇ ਵੱਡੇ ਕਲਾਕਾਰ ਤੇ ਸਾਡੇ ਜਿਗਰੀ ਯਾਰ, 22 ਅਗਸਤ ਨੂੰ ਸਾਨੂੰ ਸਾਰਿਆਂ ਨੂੰ ਸੰਦੀਪ ਵਿਛੋੜਾ ਦੇ ਗਿਆ, ਜੋ ਉਹਨਾਂ ਦੀ ਯਾਦ ਨੂੰ ਸਮਰਪਿਤ ਅਸੀਂ ਇਹ ਪੰਜਾਬ ਬੈਂਕ ਟਾਲ ਸਰੀ ਵਿੱਚ ਸ਼ਰਧਾਂਜਲੀ ਸਮਾਗਮ ਰੱਖਿਆ ਸੀ।
ਜਿਸ ਦੇ ਵਿੱਚ ਸਾਡੀਆਂ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਨੇ ਸ਼ਾਮਲ ਹੋ ਕੇ ਉਹਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ, ਕਿਉਂਕਿ ਭਾਜੀ ਉਹਨਾਂ ਦਾ ਜਾਣਾ ਹਰ ਬੰਦੇ ਲਈ ਬਹੁਤ ਵੱਡਾ ਦੁੱਖ ਦਾ ਕਾਰਨ ਬਣਿਆ, ਕਿਉਂਕਿ ਜਿਹੜਾ ਵੀ ਇਨਸਾਨ ਉਹਨਾਂ ਨਾਲ ਭਾਵੇਂ ਨਹੀਂ ਵੀ ਜੁੜਿਆ ਹੋਇਆ ਸੀਗਾ, ਉਹਨਾਂ ਨਾਲ ਉਹਨਾਂ ਦੀਆਂ ਕੈਸਟਾਂ ਸੁਣਦਾ ਸੀ, ਉਹਨਾਂ ਦੀਆਂ ਫਿਲਮਾਂ ਦੇਖਦਾ ਸੀਗਾ, ਤੇ ਉਸ ਬੰਦੇ ਨੂੰ ਓਨਾ ਹੀ ਦੁੱਖ ਹੋਇਆ ਕਿ ਜਿੰਨਾ ਉਹਨਾਂ ਦੇ ਪਰਿਵਾਰ ਨੂੰ ਦੁੱਖ ਹੋਇਆ। ਹਰ ਬੰਦੇ ਨੂੰ ਲੱਗਿਆ ਕਿ ਸਾਡੇ ਇੱਕ ਪਰਿਵਾਰ ਦਾ ਮੈਂਬਰ ਚਲੇ ਗਿਆ। ਤੇ ਜਿੰਨਾ ਅਸੀਂ ਉਹਨਾਂ ਨਾਲ 89 ਤੋਂ ਅਸੀਂ ਉਹਨਾਂ ਨਾਲ ਜੁੜੇ ਹੋਏ ਸੀਗੇ, ਤੇ ਸਾਨੂੰ ਤਾਂ ਐਂ ਲੱਗਿਆ ਵੀ ਜਿਵੇਂ ਸਾਡਾ ਸਰੀਰ ਦਾ ਇੱਕ ਪਾਸਾ ਮਰ ਗਿਆ ਹੁੰਦਾ ਜਾਂ ਸਾਡੀ ਅੱਧੀ ਦੁਨੀਆ ਮਰ ਗਈ ਉਹਨਾਂ ਜਾਣ ਤੋਂ ਬਾਅਦ। ਤੇ ਜੇ ਮੈਂ ਆਪਦੀ ਗੱਲ ਕਰਾਂ ਕਿ ਮੈਨੂੰ ਤਾਂ ਇਸ ਲਾਈਨ ਦੇ ਵਿੱਚ ਲਿਆਉਣ ਵਾਲੇ ਹੋਏ ਨੇ, ਪਹਿਲਾਂ ਛਣਕਾਟਿਆਂ ਦੇ ਵਿੱਚ ਗਵਾਇਆ, ਉਸ ਤੋਂ ਬਾਅਦ ਤੇਰਾ ਵੰਗਾ ਮੇਚ ਨਾਈਆਂ ਮੇਰੀ ਕੈਸਟ ਆਈ, ਉਹਦੇ ਵਿੱਚ ਉਹਨਾਂ ਨੇ ਬਾਲਮੁਕੰਦ ਸ਼ਰਮਾ ਜੀ, ਨੀਲੂ ਜੀ, ਭੱਲਾ ਭਾਜੀ, ਉਹਨਾਂ ਨੇ ਐਜ ਐਕਟ ਕੀਤਾ ਐਜ ਮਾਡਲ। ਉਹ ਗਾਣਾ ਮੇਰੀ ਕੈਸਟ ਹਿੱਟ ਹੋਈ ਤਾਂ ਸੁਖਵਿੰਦਰ ਸੁੱਖੀ ਇਸ ਮਾਰਕੀਟ ਦੇ ਵਿੱਚ ਆਇਆ, ਕਿਉਂਕਿ ਉਹ ਭੱਲਾ ਭਾਜੀ ਬਣੇ ਬਣਾਏ ਕਲਾਕਾਰ ਸੀ। ਉਹ ਕੀ ਕਿਸੇ ਸਕੂਲ ਦੇ ਵਿੱਚੋਂ ਐਕਟਿੰਗ ਸਿੱਖ ਕੇ ਕੋਈ ਐਕਟਿੰਗ ਕਰਨ ਨਹੀਂ ਸੀ ਲੱਗੇ, ਉਹ ਪ੍ਰਮਾਤਮਾ ਨੇ ਉਹਨਾਂ ਨੂੰ ਬਣਾ ਕੇ ਆਰਟਿਸਟ ਭੇਜਿਆ ਸੀਗਾ, ਕਿਉਂਕਿ ਸਦੀ ਦੇ ਕਲਾਕਾਰ ਸੀ ਤੇ ਇਹਨਾਂ ਵਰਗੇ ਕਲਾਕਾਰ ਰੋਜ਼-ਰੋਜ਼ ਨਹੀਂ ਜੰਮਦੇ। ਆਉਣ ਵਾਲੀਆਂ ਸਦੀਆਂ 'ਚ ਮੈਨੂੰ ਲੱਗਦਾ ਨਹੀਂ ਕਿ jaswinder bhalla ਪੈਦਾ ਹੋਊਗਾ, ਪਰ ਜਿੰਨਾ ਚਿਰ ਉਹ ਰਹਿਣਗੇ ਉਹਨਾਂ ਦਾ ਕੰਮ ਤੇ ਉਹਨਾਂ ਦੀਆਂ ਫਿਲਮਾਂ, ਉਹਨਾਂ ਦੇ ਬੋਲ ਹਮੇਸ਼ਾ ਲੋਕਾਂ ਦੇ ਕੰਨਾਂ ਵਿੱਚ ਪੈਂਦੇ ਰਹਿਣਗੇ।
ਸਰ, ਮੇਰਾ ਇੱਕ ਸਵਾਲ ਹੈ ਜੀ। ਜਿਸ ਦਿਨ ਭੱਲਾ ਜੀ ਦੀ ਡੈਥ ਹੁੰਦੀ ਹੈ, ਉਸ ਤੋਂ ਬਾਅਦ ਸੰਸਕਾਰ ਹੁੰਦਾ, ਅਜੇ ਉਹਨਾਂ ਦਾ ਸਿਵਾ ਠੰਡਾ ਨਹੀਂ ਸੀ ਹੋਇਆ ਤੇ ਸਾਡੇ ਜਿਹੜੇ ਕਲਾਕਾਰ ਸੀ, ਜਿਹੜਾ ਉੱਥੇ ਪੀਸੀਏ ਦੇ ਵਿੱਚ ਫਿਲਮ ਫੇਅਰ ਅਵਾਰਡ ਹੋ ਰਿਹਾ ਸੀ, ਉਹਦੇ ਕਿ ਜਾ ਕੇ ਉਹ ਭੰਗੜਾ ਪਾਉਂਦੇ ਨੇ ਤੇ ਖੁਦ ਕਹਿੰਦੇ ਨੇ ਪਹਿਲਾਂ ਉਸ ਸੰਸਕਾਰ ਦੇ ਵੇਲੇ ਵੀ ਇਹ ਸਾਡਾ ਗੁਰੂ ਸੀ, ਸਾਡਾ ਪਿਓ ਸੀ, ਸਾਡਾ ਕਲਾਕਾਰ ਸੀ, ਤੇ ਉਹ ਇੱਕਦਮ ਭੁੱਲ ਕੇ ਜਿਹੜੇ ਉੱਥੇ ਛੋਟੇ ਜਿਹੇ ਅਵਾਰਡ ਵਾਸਤੇ ਉਹ ਭੱਜ ਕੇ ਭੰਗੜਾ ਪਾਉਂਦੇ ਉੱਥੇ, ਕੀ ਇਹ ਜਾਇਜ਼ ਸੀ ਉਹਨਾਂ ਵਾਸਤੇ?
ਫਿਲਮ ਫੇਅਰ ਅਵਾਰਡ। ਨਹੀਂ, ਦੇਖੋ, ਸਾਨੂੰ ਤਾਂ ਅਸੀਂ ਭਾਜੀ ਦੇ ਪਰਿਵਾਰਕ ਮੈਂਬਰਾਂ ਵਾਂਗ ਸਾਨੂੰ ਤਾਂ ਨਹੀਂ ਚੰਗਾ ਲੱਗਿਆ, ਕਿਉਂਕਿ ਸਾਡੇ ਘਰ ਤਾਂ ਛੱਤਰ ਵਸਿਆ ਸੀਗਾ।
ਜੀ।
ਤੇ ਉਹ ਮੈਨੂੰ ਲੱਗਦਾ ਵੀ ਉਹ ਅਸਲੀ ਕਲਾਕਾਰ ਨੇ, ਉਹ ਅਸਲੀ ਜ਼ਿੰਦਗੀ ਸਿਰਫ ਉਹ ਜਿਹੜੇ ਉਹ ਕਲਾਕਾਰ ਨੇ ਨਾ, ਜਿਹੜੇ ਇਦਾਂ ਦੇ ਕਲਾਕਾਰ ਨੇ ਕੀਤਾ, ਉਹ ਇਕੱਲੇ ਫਿਲਮਾਂ 'ਚ ਕਲਾਕਾਰੀ ਨਹੀਂ ਕਰਦੇ, ਉਹ ਅਸਲ ਜ਼ਿੰਦਗੀ 'ਚ ਕਲਾਕਾਰੀ ਕਰਦੇ ਨੇ। ਵੀ ਜਿੱਥੇ ਲੋੜ ਪਈ ਆ ਰੋਣ ਦੀ ਜਾ ਕੇ ਰੋਇਆ ਉਹ, ਜਿੱਥੇ ਹੱਸਣਾ ਉੱਥੇ ਜਾ ਕੇ ਹੱਸ ਲਓ।
ਜੀ,
ਤੇ ਜੇ ਇੰਨੇ ਦੁੱਖ ਦੇ ਵਿੱਚ ਅਸੀਂ ਜਾਂਦੇ ਹਾਂ ਤਾਂ ਅਸੀਂ ਭਾਵੇਂ ਅੱਗੇ ਕਹਿੰਦੇ ਪੰਜਾਬ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਇੱਕ ਮੌਤ ਹੋ ਜਾਂਦੀ, ਸਾਰੇ ਪਿੰਡ ਕੋਈ ਰੋਟੀ ਨਹੀਂ ਸੀ ਪੱਕਦੀ, ਤੇ ਜੇ ਕੋਈ ਪਿੰਡ ਸਾਰਾ ਪਿੰਡ ਦੀਵਾਲੀ ਨਹੀਂ ਸੀ ਮਨਾਉਂਦਾ, ਸਾਰਾ ਪਿੰਡ ਲੋਹੜੀਆਂ ਨਹੀਂ ਸੀ ਮਨਾਉਂਦਾ ਜੇ ਕਿਤੇ ਪਿੰਡ 'ਚ ਮੌਤ ਹੋ ਜਾਂਦੀ ਸੀ। ਤੇ ਇਹ ਤਾਂ ਕਿ ਐਡੇ ਵੱਡੇ ਆਰਟਿਸਟ ਸੀ ਜਿਨ੍ਹਾਂ ਨੇ ਉਹਨਾਂ ਨਾਲ ਕੰਮ ਕੀਤਾ ਸੀ, ਜਿਨ੍ਹਾਂ ਨੇ ਕਈਆਂ ਨੂੰ ਐਕਟ ਦੇ ਗੁਰ ਵੀ ਸਿਖਾਏ ਸੀਗੇ, ਆਪਦਾ ਉਸਤਾਦ ਸਮਝਦੇ ਸੀ, ਤੇ ਉਹ ਦਿਨੇ ਉੱਥੇ ਰੋ ਕੇ ਗਏ ਤੇ ਰਾਤ ਨੂੰ ਜਾ ਕੇ ਉੱਥੇ ਭੰਗੜਾ ਪਾਉਣ ਲੱਗੇ। ਤੇ ਇਹ ਮੈਨੂੰ ਲੱਗਦਾ ਪੰਜਾਬ ਦੇ ਆਮ ਵਰਗ ਨੇ ਵੀ ਕਿਸੇ ਨੇ ਵੀ ਇਹ ਗੱਲ ਪਸੰਦ ਨਹੀਂ ਕੀਤੀ ਤੇ ਉਹਨੂੰ ਲਾਹਨਤਾਂ ਪਾਈਆਂ ਨੇ ਮੀਡੀਆ ਤੇ ਵੀ ਪਾਈਆਂ।
Thank you.
ਜਲੰਧਰ ਦੇ ਫੁੱਟਬਾਲ ਚੌਂਕ ਦੇ ਕੋਲ ਸਥਿਤ ਅਰਮਾਨ ਹਸਪਤਾਲ ਦੇ ਵਿੱਚ ਇੱਕ ਟੀਚਰ ਦੀ ਮੌਤ ਦੇ ਮਾਮਲੇ ਵਿੱਚ ਹਿਊਮਨ ਰਾਈਟਸ ਕਮਿਸ਼ਨ ਨੇ ਜਲੰਧਰ ਪੁਲਿਸ ਕਮਿਸ਼ਨਰ ਨੇ ਸਿਵਲ ਸਰਜਨ ਨੇ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ। ਉਹਨਾਂ ਕਿਹਾ ਕਿ 2 ਮਹੀਨੇ ਮੌਤ ਹੋਈ ਸੀ, ਪਰ ਹਾਲੇ ਕੋਈ ਵੀ ਕਾਰਵਾਈ ਨਹੀਂ ਹੋਈ। ਇਸ ਮਾਮਲੇ ਵਿੱਚ ਸਿਰਫ ਸਿਵਲ ਸਰਜਨ ਗੁਰਮੀਤ ਸਿੰਘ ਨੇ ਕਿਹਾ ਹੈ ਕਿ ਇਹ ਮਾਮਲੇ ਦੀ ਜਾਂਚ ਚੱਲ ਰਹੀ ਹੈ।
ये अगर कोई ऐसी डेथ हुई है तो उसकी इंक्वायरी हमारे डिपार्टमेंट में चल रही है और जो भी उसके साथ रिलेटेड डॉक्टर्स होते हैं उनको सबका ओपिनियन लेने के बाद जो फाइनल रिपोर्ट आती है वो हम उसके बाद वो भेज देते हैं पुलिस को और उसके बाद जो पुलिस ने करना होता है वो उस हिसाब से एक्शन ले लेते हैं।
लेकिन ह्यूमन राइट द्वारा नोटिस क्यों भेजा गया है? मतलब कहीं
ये भी हो सकता है कि उन्होंने कंप्लेंट करी कि अब तक रिपोर्ट नहीं आई।
वो कह रहे हैं कि इंसाफ नहीं मिल पा रहा है।
इंसाफ का मतलब यही है कि अभी रिपोर्ट नहीं है तो इंसाफ नहीं है, बट जैसे मामले में जरूरी है हमने एक्सपर्ट से ओपिनियन लेना पड़ता है, तो कई बार एक्सपर्ट हमारे लेवल पे अवेलेबल नहीं होते हैं, तो कई बाहर जैसे जीएमसी को मेडिकल कॉलेज में भेजना ओपिनियन के लिए या पीजीआई में भेजना ओपिनियन के लिए, तो कई बार ये इशू हो सकता है। बाकी जो जवाब उन्होंने मांगा, जो लिखा है कंटेंट उनमें क्या है वो मैंने अभी पढ़ा नहीं, मेरे नोटिस में नहीं आया, तो जैसे वो मेरे नोटिस में आया पढ़ के उसका जवाब हम बना के देते हैं।
मीडिया के
ਪੰਜਾਬ ਵਿੱਚ ਹੜ੍ਹਾਂ ਨਾਲ ਲੋਕਾਂ ਦਾ ਬੁਰਾ ਹਾਲ ਹੈ ਤੇ ਹੜ੍ਹਾਂ ਦੇ ਪਾਣੀਆਂ ਦੇ ਨਾਲ ਹਜ਼ਾਰਾਂ ਘਰ ਡੁੱਬ ਚੁੱਕੇ ਹਨ ਤੇ ਲੋਕਾਂ ਦਾ ਬੁਰਾ ਹਾਲ ਹੈ। ਇਸ ਸੰਕਟ ਵਿੱਚ ਹਰ ਕੋਈ ਮਦਦ ਲਈ ਅੱਗੇ ਆ ਰਿਹਾ ਤੇ ਮਾਝੇ ਦੇ ਖੇਤਰ ਵਿੱਚ ਸੋਨੀਆ ਮਾਨ ਮਦਦ ਲਈ ਅੱਗੇ ਆਏ। ਉਹ ਪਾਣੀ ਵਿੱਚ ਜਾ ਕੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਣ ਲਈ ਕੰਮ ਕਰ ਰਹੀ ਹੈ।
ਬਹੁਤ ਜ਼ਿਆਦਾ ਦਿੱਕਤ ਚੋਂ, ਪਰ ਅਸੀਂ ਇਹ ਚਾਹੁੰਦੇ ਹਾਂ ਕਿ ਜਿੰਨੇ ਜੀ ਬਚ ਸਕਦੇ ਉਹਨੇ ਜੀ ਤਾਂ ਬਚਾ ਲਈ।
ਇੱਕ ਮਿੰਟ ਰੇਸ਼ਮੀ ਜੀ। ਹਾਂਜੀ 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 ਹਾਂਜੀ।
ਹੁਣ ਜੇ ਪਾਣੀ ਵੱਧ ਗਿਆ ਫਿਰ ਆਪਾਂ ਕੀ ਕਰਾਂਗੇ?
ਜਾਨ ਨਾਲ ਉੱਤੇ ਕੁਛ ਨਹੀਂ ਹੁੰਦਾ।
ਲੈ ਕੇ ਚੱਲਣ ਲੱਗੇ ਆਪਾਂ ਲੋਕਾਂ ਨੂੰ ਬਸ, ਵੱਧ ਤੋਂ ਵੱਧ ਅੱਧਾ ਘੰਟਾ।
ਸ਼ਾਮ ਦਾ ਟਾਈਮ ਹੋ ਜਾਣਾ, ਹਨੇਰਾ ਹੋ ਜਾਣਾ, ਫਿਰ ਸਾਡੇ ਤੋਂ ਆਇਆ ਵੀ ਨਹੀਂ ਜਾਣਾ। ਜੇ ਰਾਤ ਨੂੰ ਪਾਣੀ ਵੱਧ ਗਿਆ ਫਿਰ ਕੀ ਕਰਾਂਗੇ ਆਪਾਂ? ਕੁਛ ਕਰਨ ਜੋਗੇ ਨਹੀਂ ਰਵਾਂਗੇ। ਹਜੇ ਹੁਣ ਆਪ ਆਏ ਆ ਅਸੀਂ ਚੱਲ ਕੇ, ਤੁਹਾਡੇ ਵਾਸਤੇ ਹੀ ਆਏ ਆ, ਤੁਹਾਨੂੰ ਲੈਣ ਹੀ ਆਏ ਆ। ਆ ਜਾਓ।
ਜਾਨ ਨਾਲ ਉੱਤੇ ਕੁਛ ਨਹੀਂ ਹੁੰਦਾ, ਜਾਨ ਬਚ ਜਾਂਦੀ, ਬੰਦਾ ਸਭ ਕੁਝ ਬਣਾ ਲੈਂਦਾ ਹੈ।
ਇੱਕ ਦੋ ਜੀ ਛੱਡ ਦੋ, ਕੋਈ ਗੱਲ ਨਹੀਂ, ਸਮਾਨ ਫੇਰ ਬਣ ਜਾਂਦਾ, ਕਿਤੇ ਨਹੀਂ ਜਾਂਦਾ। ਦੋ ਜੀ ਰਹਿ ਜਾਓ, ਤੁਸੀਂ ਰਹਿ ਜਾਓ, ਬਜ਼ੁਰਗ ਜਿਹੜੇ ਨੇ ਨਹੀਂ ਜਾਣਾ ਨਾ ਜਾਓ, ਮਾਤਾ ਭੈਣਾਂ ਆ ਜਾਓ ਤੁਸੀਂ ਸਾਡੇ ਨਾਲ।
ਨਹੀਂ, ਸਾਨੂੰ ਮਾਤਾ ਭੈਣਾਂ, ਸਾਨੂੰ ਬੀਬੀਆਂ ਚਾਹੀਦੀਆਂ ਨੇ, ਬੀਬੀਆਂ ਆਓ।
ਜਿਹੜੇ ਛੋਟੇ ਜਵਾਕ ਐ, ਧੀਆਂ ਭੈਣਾਂ ਆਪਣੀਆਂ ਭੇਜ ਦਿਓ, ਧਿਆਨ ਹੀ ਰੱਖਾਂਗੇ ਅਸੀਂ, ਵਧੀਆ ਧਿਆਨ ਰੱਖਾਂਗੇ, ਗੁਰੂ ਘਰ ਰੱਖਾਂਗੇ, ਲੰਗਰ ਪ੍ਰਸ਼ਾਦਾ ਵੀ ਚੱਜ ਨਾਲ ਹੀ ਮਿਲੂਗਾ।
ਹਾਂ, ਸ਼ਾਮਾਂ ਨੂੰ ਸਵੇਰੇ ਤੱਕ ਆ ਜਾਂਗੇ ਨਾ ਜਦੋਂ ਪਾਣੀ ਘੱਟ ਜੂ।
ਜੇ ਪਾਣੀ ਘਟ ਜਾਊਗਾ ਤੁਸੀਂ ਇਹਨਾਂ ਕੋਲ ਫੋਨ ਹੋਊਗਾ, ਫੋਨ ਕਰਕੇ ਪੁੱਛ ਲਿਓ, ਅਸੀਂ ਆਪ ਛੱਡ ਜਾਂਗੇ।
ਹਾਂ,
ਇਹੋ ਜੀ ਕੋਈ ਗੱਲ ਨਹੀਂ, ਆ ਜਾਓ, ਛੱਡ ਜਾਓ, ਹਜੇ ਵੀ ਟਾਈਮ ਹੈਗਾ। ਜੇ ਵੱਧ ਗਿਆ,
ਚੱਲ ਮੇਰੀ ਭੈਣ ਆ ਜਾ, ਆ ਜਾ, ਚੱਲ ਆ।
ਚਲੋ ਫਟਾਫਟ ਆ ਜਾਓ, ਦੋਵੇਂ ਜਣੇ ਆ ਜਾਓ, ਤੂੰ ਵੀ ਆ ਜਾ ਕਾਕਾ।
ਕੀ ਹੈ?
ਤੇ ਪਰਿਵਾਰ ਦੇ ਨਾਲ ਹੀ ਕਹਿੰਦੇ ਪਏ ਆ, ਬੀਬੀਆਂ ਆ ਜਾਓ, ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਡਾ ਆਪਾਂ ਸੰਭਾਲ ਕਰਾਂਗੇ, ਕੋਈ ਗੱਲ ਨਹੀਂ, ਤੁਹਾਨੂੰ ਸਵੇਰੇ ਛੱਡ ਜਾਂਗੇ ਜਦੋਂ ਪਾਣੀ ਥੱਲੇ ਚੱਲ ਜਾਊਗਾ। ਪਰਿਵਾਰ ਦੀ ਜਾਨ ਬਚੂਗੀ ਤੇ ਕੁਝ ਕਰ ਸਕਦੇ ਹੋ ਜ਼ਿੰਦਗੀ 'ਚ, ਕਿ ਜਾਨ ਨਹੀਂ ਬਚੂਗੀ ਤੇ ਫਿਰ ਕੀ ਘਰ ਦਾ ਕਰ ਲੋਗੇ? ਘਰ ਨੇ ਤੇ ਇੱਥੇ ਹੀ ਰਹਿ ਜਾਣਾ ਆ।
ਅਸੀਂ ਵੀ ਘਰ ਸਾਡਾ ਠੀਕ ਹੈ, ਇਹ ਮਾਲਕ ਸਾਡਾ ਦਾ ਘਰ ਆ, ਅਸੀਂ ਦਰਿਆਓਂ ਪਾਰੋਂ ਆਏ ਹਿਸਾਬ ਨਾਲ।
ਉਹ ਸਾਨੂੰ ਪਤਾ ਹੈ ਜੀ,
ਠੀਕ ਹੈ, ਪਰ ਮੈਂ ਤੁਹਾਡੇ ਅੱਗੇ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਨਹੀਂ ਹੱਥ ਜੋੜਨੇ ਸਾਨੂੰ।
ਨਹੀਂ, ਮੈਂ ਉਹੀ ਤੁਹਾਨੂੰ ਕਹਿ ਰਿਹਾ ਕਿ ਜੇ ਪਾਣੀ ਵੱਧ ਗਿਆ, ਜੇ ਪਾਣੀ ਵੱਧ ਗਿਆ, ਦੇਖੋ ਮੇਰੀ ਗੱਲ ਸੁਣੋ, ਜੇ ਸਵੇਰ ਤੱਕ ਪਾਣੀ ਤਾਂ ਇੱਥੇ ਬਿਲਕੁਲ ਨਹੀਂ ਸੀਗਾ, ਹੁਣ ਆ ਗਿਆ ਨਾ 3-3 4-4 ਫੁੱਟ, ਜੇ ਹੋਰ ਵੱਧ ਗਿਆ ਫਿਰ ਆਪਾਂ ਕਿੱਥੇ ਜਾਵਾਂਗੇ?
ਉਹ ਰੱਖਿਆ ਆ।
ਫਿਰ ਇਹਨਾਂ ਵਾਸਤੇ ਤਾਂ ਸੋਚੋ, ਵਿਚਾਰੀਆਂ ਵਾਸਤੇ।
ਠੀਕ ਆ ਮਹਾਰਾਜ।
ਨਹੀਂ ਨਹੀਂ, ਸਾਨੂੰ ਬੀਬੀਆਂ, ਤੁਸੀਂ ਚੱਲੋ ਸਾਡੇ ਨਾਲ।
ਬੀਬੀਆਂ ਨੂੰ ਭੇਜ ਦਿਓ, ਚੰਗੇ ਰਵਾਂਗੇ ਆਪਾਂ।
ਇੱਕ ਤੂੰ ਛੋਟਾ ਬੱਚਾ ਹੈ, ਤੂੰ ਵੀ ਚੱਲ ਚੱਲ।
ਸਾਡੇ ਜੀ ਸੁੱਖ ਦੇ ਘਣੀਏ ਵੀ ਹੈਗੇ ਨਾ ਦਰਿਆਓਂ ਪਾਰ ਕੱਢੇ ਆ।
ਤੁਸੀਂ ਉਹਦੀ ਵੀ ਤੇ ਜਾਨ ਵੇਖੋ ਨਾ।
ਸਾਰਾ ਕੁਝ ਦੇਖੋ, ਜਦੋਂ ਪਾਣੀ ਉਹ ਲੱਥ ਗਿਆ, ਸਾਰਿਆਂ ਨੂੰ ਪਤਾ ਪਾਣੀ ਲੱਥ ਜਾਣਾ ਹੈ।
ਹਿਸਾਬ ਲਾ ਲਓ, ਕੱਲ ਦੀ ਰੋਟੀ ਪਾਣੀ ਕੋਈ ਨਹੀਂ ਛਕਾ, ਡੰਗਰ ਸਾਡੇ ਰੁੜ ਗਏ।
ਦੀਕਸ਼ਿਤ ਜੀ। ਹਾਂਜੀ।
ਭੁੱਖੇ ਭਾਣੇ ਦੀ ਗੱਲ ਹੈ ਤੇ ਗੁਰਦੁਆਰਾ ਸਾਹਿਬ 'ਚ ਲੰਗਰ ਲੱਗਾ ਹੈ।
ਹੈਲੋ।
ਲੰਗਰ ਹੈ, ਸਾਰਾ ਕੁਝ ਹੈ, ਚੰਗਾ ਪਰ
ਆਂਦੀ ਆਂਦੀ ਦੀਕਸ਼ਿਤ ਜੀ, ਮੈਂ ਤੁਹਾਨੂੰ ਵੀਡੀਓ ਭੇਜੀ ਆ ਤੁਹਾਨੂੰ ਮੈਂ।
ਆਪਾਂ ਖਵਾ ਦਿੰਦੇ ਆ ਜਾ ਕੇ, ਤੁਸੀਂ ਹੁਣ ਤੇ ਚੱਲੋ ਸਾਡੇ ਨਾਲ।
ਕਿੱਥੇ?
ਅਸੀਂ ਉਹਨਾਂ ਨੂੰ ਵੀ ਲੈ ਆਉਂਦੇ ਆ, ਉਹਨਾਂ ਨੂੰ ਵੀ ਲੈ ਆਉਂਦੇ ਆ ਜਾ ਕੇ।
ਹਾਂ, ਉਹਨਾਂ ਨੂੰ ਵੀ ਕੱਢਾਂਗੇ, ਹੈਲੀਕਾਪਟਰ ਆ ਰਿਹਾ, ਉਹਨਾਂ ਨੂੰ ਵੀ ਲੈ ਕੇ ਆਵਾਂਗੇ, ਹੈਲੀਕਾਪਟਰ ਰਾਹੀਂ ਲੈ ਕੇ ਆਵਾਂਗੇ ਉਹਨਾਂ ਨੂੰ।
ਤੁਸੀਂ ਹੁਣ ਤੁਸੀਂ ਤੇ ਚੱਲੋ,
ਤੁਸੀਂ ਤਾਂ ਚੱਲੋ ਪਹਿਲਾਂ,
ਆ ਜਾਓ, ਉਹਨਾਂ ਨੂੰ ਵੀ ਲੈ ਆਉਂਦੇ ਆ।
ਚਲੋ ਸ਼ਾਬਾਸ਼,
ਹਾਂਜੀ,
ਚਲੋ ਚਲੋ ਬਾਪੂ ਜੀ।
ਚਲੋ ਸ਼ਾਬਾਸ਼, ਬੱਚੇ ਬੁੱਚੇ ਕੱਢੀਏ ਆਪਾਂ, ਕਿਉਂ ਆਪਾਂ।
ਜਾਓ ਵੀ ਚਲੇ ਜਾਓ, ਮੈਂ ਰਹਿਣਾ ਇੱਥੇ, ਮੈਂ ਰਹਿਣਾ ਇੱਥੇ, ਬਸ ਮੈਂ ਨਹੀਂ ਜਾਣਾ।
ਨਹੀਂ ਨਹੀਂ, ਮੇਰੀ ਗੱਲ ਸੁਣੋ।
ਹੜ੍ਹ ਪੀੜਤਾਂ ਦੀ ਮਦਦ ਲਈ ਪੰਜਾਬ ਸਰਕਾਰ ਦਿਨ ਰਾਤ ਸੇਵਾ ਵਿੱਚ ਲੱਗੀ ਹੋਈ ਹੈ। ਜਿੱਥੇ ਲੋਕਾਂ ਦਾ ਬੁਰਾ ਹਾਲ ਹੈ, ਉੱਥੇ ਬੇਜ਼ੁਬਾਨਾਂ ਦਾ ਵੀ ਬੁਰਾ ਹਾਲ ਹੈ ਤੇ ਭੁੱਖ ਨਾਲ ਮਰ ਰਹੇ ਹਨ। ਅੱਜ ਖੰਨਾ ਤੋਂ ਵਿਧਾਇਕ ਤਰਨਪ੍ਰੀਤ ਸਿੰਘ ਸੋਂਦ ਹਲਕਾ ਖੰਨਾ ਨੇ ਇੱਕ ਚਾਰੇ ਦਾ ਟਰੱਕ ਫਾਜ਼ਿਲਕਾ ਖੇਤਰ ਵਿੱਚ ਰਵਾਨਾ ਕੀਤਾ। ਉਹਨਾਂ ਖੰਨਾ ਦੇ ਕੈਟਲ ਫੀਡ ਮਾਲਕਾਂ ਨੂੰ ਬੇਨਤੀ ਕੀਤੀ ਹੈ ਕਿ ਵੱਧ ਚੜ੍ਹ ਕੇ ਚਾਰਾ ਦਾਨ ਕਰਨ।
ਪਰਮ ਸਤਿਕਾਰਯੋਗ ਪੰਜਾਬ ਵਾਸੀਓ, ਜਿਵੇਂ ਤੁਸੀਂ ਸਾਰੇ ਜਣੇ ਜਾਣਦੇ ਹੋ ਕਿ ਪੰਜਾਬ ਹੜ੍ਹਾਂ ਦੀ ਮਾਰ ਦੇ ਨਾਲ ਜੂਝ ਰਿਹਾ। ਪੰਜਾਬ ਦੀ ਸਾਡੀ ਜਿੰਨੀ ਬਾਰਡਰ ਬੈਲਟ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਫਲੱਡ ਹੈ, ਇਹਨੇ ਬੜਾ ਵੱਡਾ ਨੁਕਸਾਨ ਕੀਤਾ, ਹੜ੍ਹਾਂ ਨੇ ਬਹੁਤ ਵੱਡੀ ਮਾਰ ਕੀਤੀ ਹੈ। ਉਸੇ ਦੇ ਚੱਲਦੇ ਹੋਏ ਹਰ ਬੰਦਾ, ਹਰ ਬਸ਼ਰ ਪੰਜਾਬ ਦਾ ਇਹ ਦਿਲੋਂ ਚਾਹੁੰਦਾ ਕਿ ਇਹ ਜਿਹੜਾ ਹੜ੍ਹਾਂ ਦੀ ਮਾਰ ਹੇਠ ਆਇਆ ਇਲਾਕਾ ਹੈ, ਆਪਾਂ ਉਹਨਾਂ ਇਲਾਕਿਆਂ ਦੇ ਵਿੱਚ ਮਦਦ ਕਰ ਸਕੀਏ। ਮੈਂ ਖੰਨੇ ਤੋਂ ਵਿਧਾਇਕ ਹਾਂ। ਇਹ ਸੇਵਾ ਦਾ ਮੌਕਾ ਖੰਨੇ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਦਿੱਤਾ ਹੈ ਸੇਵਾ ਕਰਨ ਦਾ ਮੌਕਾ, ਔਰ ਖੰਨੇ ਦੇ ਵਿੱਚ ਸਾਡੇ ਜਿਹੜੀ ਕੈਟਲ ਫੀਡ ਦੀ ਕਾਫੀ ਵੱਡੀ ਇੰਡਸਟਰੀ ਹੈ। ਮੈਂ ਸਾਰੇ ਇੰਡਸਟਰੀਲਿਸਟਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਯੋਗਦਾਨ ਪਾਓ, ਆਓ ਇਕੱਠੇ ਹੋ ਕੇ ਯੋਗਦਾਨ ਪਾਈਏ ਤੇ ਆਪਾਂ ਇਹ ਜਿਹੜੀ ਸਮੱਗਰੀ ਹੈ, ਰਾਹਤ ਸਮੱਗਰੀ ਹੈ, ਇਹ ਸਮੱਗਰੀ ਹੈ ਜਿਹੜੀ ਆਪਾਂ ਉਸ ਹੜ੍ਹ ਪੀੜਤ ਇਲਾਕਿਆਂ ਤੱਕ ਪਹੁੰਚਾਈਏ। ਸੋ ਸਾਰਿਆਂ ਨੇ ਯੋਗਦਾਨ ਪਾਇਆ, ਅਸੀਂ ਵੀ ਸਾਰਿਆਂ ਨੇ ਇਕੱਠੇ ਰਲ ਮਿਲ ਹੋ ਕੇ ਯੋਗਦਾਨ ਪਾਇਆ। ਯੋਗਦਾਨ ਪਾ ਕੇ ਇੱਕ ਟਰੱਕ ਪੂਰਾ ਫੀਡ ਦਾ, ਜਿਹੜਾ ਕਿ ਪਸ਼ੂ ਆਹਾਰ ਦਾ ਭਰਿਆ ਹੋਇਆ ਟਰੱਕ ਹੈ, ਜਿਹੜਾ ਅਸੀਂ ਸਵੇਰੇ ਇਹ ਫਾਜ਼ਿਲਕਾ ਦੇ ਇਲਾਕੇ 'ਚ ਭੇਜ ਰਹੇ ਹਾਂ ਔਰ ਜਿੱਥੇ ਜਿੱਥੇ ਵੀ ਹੋਰ ਜ਼ਰੂਰਤ ਹੋਊਗੀ ਅਸੀਂ ਇਹ ਇਸੇ ਤਰੀਕੇ ਨਾਲ ਨਿਰੰਤਰ ਭੇਜਾਂਗੇ। ਇਹ ਜਿਹੜੀ ਆਪਦਾ ਹੈ, ਕੁਦਰਤੀ ਆਪਦਾ ਹੈ, ਇਹਦਾ ਕੁਝ ਪਤਾ ਨਹੀਂ ਹੁੰਦਾ ਕਿ ਕਿਸ ਤਰ੍ਹਾਂ ਨਾਲ ਇਹਨੇ ਨੁਕਸਾਨ ਕਰਨਾ ਹੈ, ਪਰ ਆਪਾਂ ਤਾਂ ਰਲ ਮਿਲ ਕੇ ਉਪਰਾਲੇ ਹੀ ਕਰ ਸਕਦੇ ਹਾਂ। ਸੋ ਉਸ ਉਪਰਾਲੇ ਦੇ ਵਿੱਚ ਇੱਕ ਆਪਾਂ ਸਮਝ ਲਓ ਵੀ ਇੱਕ ਤਿਲ ਫੁੱਲ ਨੇ ਜਿਹੜੇ ਪਾ ਰਹੇ ਆ। ਮੇਰੀ ਮਾਧਿਅਮ ਦੇ ਰਾਹੀਂ, ਮੀਡੀਆ ਦੇ ਮਾਧਿਅਮ ਦੇ ਰਾਹੀਂ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਰਲ ਮਿਲ ਕੇ ਜਿੰਨੇ ਤਿਲ ਫੁੱਲ ਹੈ ਆਪਾਂ ਸਾਰੇ ਜਣੇ ਇਕੱਠੇ ਕਰਕੇ ਪਾਈਏ ਔਰ ਆਪਾਂ ਉਹਨਾਂ ਇਲਾਕਿਆਂ ਦੇ ਵਿੱਚ ਵੱਧ ਤੋਂ ਵੱਧ ਮਦਦ ਕਰੀਏ। ਪਸ਼ੂਆਂ ਦਾ ਜਿਹੜਾ ਨੁਕਸਾਨ ਹੋਇਆ, ਅੱਜ ਪਸ਼ੂ ਵੀ ਭੁੱਖੇ ਨੇ। ਸਰਕਾਰ ਆਪਣੇ ਪੱਧਰ ਤੇ ਦਿਨ ਰਾਤ ਕੰਮ ਕਰਨ ਲੱਗੀ ਹੋਈ ਹੈ, ਸਰਕਾਰ ਦੇ ਅਧਿਕਾਰੀ ਦਿਨ ਰਾਤ ਕੰਮ ਕਰਨ ਲੱਗੇ ਹੋਏ ਆ, ਸਾਰੇ MLA, minister, even then ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਪਰਸਨਲੀ ਉਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਵਿਜ਼ਿਟ ਕਰਕੇ ਆਏ ਹੈ। ਪਰ ਫੇਰ ਵੀ ਜਦੋਂ ਤੱਕ ਪੂਰੀ ਦੀ ਪੂਰੀ ਇਹ ਪੰਜਾਬ ਦੇ ਵਿੱਚ ਕੋਈ ਜਿਹੜੀ ਆਪਦਾ ਹੈ, ਇਹਨੂੰ ਨਜਿੱਠਣ ਲਈ ਕੱਲੇ ਕੱਲੇ ਇਨਸਾਨ ਦੀ ਅੱਜ ਮਦਦ ਦੀ ਜ਼ਰੂਰਤ ਆ। ਆਓ ਇਕੱਠੇ ਹੋ ਕੇ, ਹੱਥ ਜੋੜ ਕੇ ਬੇਨਤੀ ਹੈ, ਇਕੱਠੇ ਹੋ ਕੇ ਆਪਾਂ ਉਪਰਾਲਾ ਕਰੀਏ ਤੇ ਪੰਜਾਬ ਨੂੰ ਇਸ ਮਾਰ ਤੋਂ ਆਪਾਂ ਜਾਣੀ ਕਿ ਉਭਾਰੀਏ, ਇਹਨੂੰ ਬਾਹਰ ਕੱਢੀਏ। ਧੰਨਵਾਦ ਜੀ।
ਹੜ੍ਹਾਂ ਦੇ ਵਿਚਕਾਰ ਰੂਪ ਦੀ ਦਰਦਨਾਕ ਤਸਵੀਰ ਮਹਿੰਦੀਪੁਰ ਵਾਲਾ ਪਾਸਾ, ਜਿਹੜਾ ਪਾਕਿਸਤਾਨ ਬਾਰਡਰ ਦੀ ਕੰਡਿਆਲੀ ਤਾਰ ਦੇ ਨਾਲ ਹੈ, ਜਿੱਥੇ ਪਾਣੀ ਦੇ ਵਹਾਅ ਦੇ ਨਾਲ ਬੰਨ ਟੁੱਟ ਚੁੱਕਾ ਹੈ ਤੇ ਲੋਕੀ ਬੰਨ ਮਾਰਦੇ ਹੋਏ ਵੀ ਨਜ਼ਰ ਆ ਰਹੇ ਹਨ। ਤਸਵੀਰਾਂ ਤਰਸਯੋਗ ਹਨ, ਕਿਵੇਂ ਪਿੰਡ ਵਾਸੀ ਆਪਣੇ ਬਚਾਅ ਦੇ ਵਿੱਚ ਖੁਦ ਆਪ ਹੀ ਲੱਗੇ ਹੋਏ ਹਨ।
ਪਰਾਂ ਜਾ, ਪਰਾਂ ਵੀਰ, ਅੱਗੋਂ ਪਰਾਂ ਜੋ।
ਉੱਥੇ ਵਿੱਚ ਖਲੋ ਜਾਣੇ ਫੜ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ ਕਿ ਪਿੰਡ ਪੱਖੋਕੇ ਟਾਹਲੀਪੁਰ, ਪਿੰਡ ਪੱਖੋਕੇ ਟਾਹਲੀ ਸਾਹਿਬ ਨੇੜੇ ਡੇਰਾ ਬਾਬਾ ਨਾਨਕ, ਜੋ ਬਾਬਾ ਸ੍ਰੀ ਚੰਦ ਜੀ ਦੇ ਸਥਾਨ ਦੇ ਵਿੱਚ ਤੁਸੀਂ ਦੇਖਿਆ ਕਿ ਬਹੁਤ ਹੀ ਜ਼ਿਆਦਾ ਜਿਹੜਾ ਵਾ ਪਾਣੀ ਇਕੱਠਾ ਹੋਇਆ ਵਾ ਹੜ੍ਹ ਕਾਰਨ, ਤੇ ਇੱਥੋਂ 8 ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੋ ਕਿਸ਼ਤੀ ਰਾਹੀਂ ਚੈਰਿਟੀ ਦੇ ਸਿੰਘ ਲੈ ਕੇ ਜਾ ਰਹੇ ਨੇ। ਸੋ ਦੇਖ ਰਹੇ ਹੋ ਕਿ ਜੋ ਨਿਤਨੇਮ ਵਾਲੇ ਸੁੰਦਰ ਗੁਟਕੇ ਸਾਹਿਬ, ਪੋਥੀ ਸਾਹਿਬ ਤੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸੋ ਬਹੁਤ ਹੀ ਜੋ ਹੜ੍ਹ ਦੇ ਨਾਲ ਕਾਫੀ ਜ਼ਿਆਦਾ ਗੁਰੂ ਘਰਾਂ ਦੇ ਵਿੱਚ ਨੁਕਸਾਨ ਹੋਇਆ ਵਾ। ਬਾਬਾ ਸ੍ਰੀ ਚੰਦ ਜੀ ਦੇ ਸਥਾਨ ਤੇ ਵੀ ਜੋ ਬਹੁਤ ਜ਼ਿਆਦਾ ਪਾਣੀ ਹੈ, ਤੁਸੀਂ ਦੇਖ ਰਹੇ ਹੋ। ਪਹਿਲਾਂ 3 ਦਿਨ ਪਹਿਲਾਂ ਜਿਹੜਾ ਪਾਣੀ ਸੀ ਉਹ ਇਸ ਤੋਂ ਵੀ 2-2.5 ਫੁੱਟ ਜਿਹੜਾ ਹੋਰ ਉੱਚਾ ਸੀ, ਲੇਕਿਨ ਅਸੀਂ ਅੱਜ ਤੀਜੇ ਦਿਨ ਇੱਥੇ ਪਹੁੰਚੇ ਹਾਂ ਤੇ ਬਾਬਾ ਜੀ ਦੇ ਸਥਾਨ ਤੇ ਵੇਖ ਸਕਦੇ ਹੋ ਕਿ ਕਿੱਦਾਂ ਜਿਹੜੇ ਆ ਜਿੱਥੇ ਗੁਰਦੁਆਰਾ ਸਾਹਿਬ ਹੀ ਮੇਨ ਸਥਾਨ ਸੀ ਜਿੱਥੇ ਉਹ ਸਾਰਾ ਜਿਹੜਾ ਪਾਣੀ ਦੇ ਨਾਲ ਭਰਿਆ ਹੋਇਆ ਵਾ। ਇਹ ਬਾਬਾ ਜੀ ਦਾ ਤਪ ਸਥਾਨ ਬਾਬਾ ਸ੍ਰੀ ਚੰਦ ਜੀ ਦਾ, ਪਿੰਡ ਪੱਖੋਕੇ ਟਾਹਲੀ ਸਾਹਿਬ ਦੇ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਆ। ਕਿਸ਼ਤੀ ਰਾਹੀਂ ਜਿਹੜਾ ਵਾ ਜੂਹਰ ਸੇਵਾ ਚੈਰਿਟੀ ਦੇ ਵੱਲੋਂ ਖਾਲਸਾ ਅਕੈਡਮੀ ਜੱਬੋਵਾਲ ਦੀ ਜਿਹੜੀ ਟੀਮ ਆ, ਸਾਰੇ ਸਿੰਘ ਇੱਥੇ ਪਹੁੰਚੇ ਨੇ। 8 ਸਰੂਪ ਸੀ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। 5 ਸਰੂਪ ਪਹਿਲਾਂ ਇੱਥੋਂ ਲੈ ਕੇ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਮੇਨ ਅਸਥਾਨ ਤੇ ਪਹੁੰਚਾਏ ਨੇ। ਸੋ ਹੁਣ 3 ਸਰੂਪ ਪਾਵਨ ਸਰੂਪ ਲੈ ਕੇ ਹੁਣ ਇਹ ਵੀ ਉਸ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਮੇਨ ਸਥਾਨ ਤੇ ਲੈ ਕੇ ਜਾ ਰਹੇ ਆ। ਦੇਖੋ ਗੁਟਕੇ ਸਾਹਿਬ ਲੱਖ ਤੋਂ ਵੀ ਵਾਹਿਗੁਰੂ ਜੀ ਜ਼ਿਆਦਾ ਉੱਪਰ ਜਿਹੜਾ ਪਾਣੀ ਆ, ਇਹ ਅੱਜ ਫਿਰ ਵੀ ਫਰਕ ਪੈ ਗਿਆ ਵਾ। ਜਿਹੜਾ 3 ਦਿਨ ਬਾਅਦ ਇੱਥੇ ਜਿਹੜੇ ਬੇੜੀ ਨੇ ਵੀ ਜਿਹੜੀ ਇੱਥੇ ਆਪਣਾ ਰਾਹ ਬਣਾਇਆ ਸੀ, ਬੇੜੀ ਦੇ ਰਾਹੀਂ ਜਿਹੜਾ ਇੱਥੇ ਪਾਵਨ ਸਰੂਪ ਲੈਣ ਲਈ ਪਹੁੰਚੇ ਆ। ਇੰਨਾ ਪਾਣੀ ਆ ਗਿਆ ਕਿ ਵੇਖੋ ਸੰਗਤ ਜੀ, ਬਹੁਤ ਹੀ ਜਿਹੜਾ ਵੇ ਜੇ ਕਹੀਏ ਕਿ ਦੁੱਖ ਹੁੰਦਾ ਇਹ ਚੀਜ਼ਾਂ ਤਸਵੀਰਾਂ ਵੇਖ ਕੇ। ਪਾਵਨ ਸਰੂਪ ਜਿਹੜੇ ਨੇ, ਪੋਥੀ ਸਾਹਿਬ ਜਿਹੜੇ ਨੇ ਭਿੱਜੇ ਹੋਏ ਨੇ।
ਜੰਮੂ ਕਸ਼ਮੀਰ ਅਤੇ ਹਿਮਾਚਲ ਵਿੱਚ ਭਾਰੀ ਬਾਰਿਸ਼ ਦੇ ਚਲਦਿਆਂ ਡੈਮਾਂ ਵਿੱਚ ਪਾਣੀ ਸਮਰੱਥਾ ਤੋਂ ਜ਼ਿਆਦਾ ਹੋਣ ਕਰਕੇ ਵਿਧਾਨ ਸਭਾ ਹਲਕਾ ਭੋਆ ਦੇ ਬੇਮਿਆਲ ਅਤੇ ਨਰੋਟ ਜੈਮਲ ਸਿੰਘ ਖੇਤਰ ਅੰਦਰ ਜਲਾਲੀਆਂ ਉੱਜ ਅਤੇ ਰਾਵੀ ਪੂਰੇ ਉਫਾਨ ਤੇ ਰਹੇ, ਜਿਸ ਦੇ ਚਲਦਿਆਂ ਲੋਕਾਂ ਦਾ ਭਾਰੀ ਨੁਕਸਾਨ ਹੋਇਆ। ਸਾਡਾ ਪਹਿਲਾ ਕੰਮ ਜੋ ਲੋਕ ਪਾਣੀ ਵਿੱਚ ਫਸੇ ਸਨ, ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਣਾ ਸੀ, ਜਿਸ ਵਿੱਚ ਐਨਡੀਆਰਐਫ ਦੀਆਂ ਟੀਮਾਂ, ਆਰਮੀ, ਜ਼ਿਲ੍ਹਾ ਪ੍ਰਸ਼ਾਸਨ ਅਤੇ ਆਮ ਆਦਮੀ ਪਾਰਟੀ ਦੇ ਕਾਰਜਕਰਤਾਵਾਂ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਗਿਆ। ਇਹ ਪ੍ਰਗਟਾਵਾ ਸ਼੍ਰੀ ਲਾਲਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ ਨੇ ਅੱਜ ਵਿਧਾਨ ਸਭਾ ਹਲਕਾ ਭੋਆ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਮਗਰੋਂ ਕੀਤਾ।
ਜਿਹੜਾ ਰਾਵੀ ਦਾ ਪਾਣੀ ਹੈ, ਉਹ ਵੀ ਆਪਣੇ ਜਿਹੜਾ ਉਹਦਾ ਵਿਰਾਟ ਰੂਪ ਸੀਗਾ, ਉਹ ਤੋਂ ਥੱਲੇ ਚਲਾ ਗਿਆ। ਸੋ ਇਸ ਵੇਲੇ ਅਸੀਂ ਪਹਾੜੀਪੁਰ ਖੜ੍ਹੇ ਹਾਂ, ਜਿੱਥੇ BSF ਦੀ ਚੌਂਕੀ ਹੈ, ਸਾਡਾ ਪਿੰਡ ਹੈ ਮੇਰੇ ਹਲਕੇ ਦਾ, ਔਰ ਇਹ ਸਾਹਮਣੇ ਉੱਜ ਦਰਿਆ ਤੁਸੀਂ ਦੇਖ ਰਹੇ ਹੋ। ਸੋ ਲਗਾਤਾਰ ਜਿਹੜਾ ਰੈਸਕਿਊ ਦਾ ਕੰਮ ਹੈ, ਉਹ ਆਪਣੀ ਚਰਮ ਸੀਮਾ ਤੇ ਜਿਹੜਾ ਕ੍ਰਾਸ ਕਰ ਚੁੱਕਿਆ। ਹੁਣ ਸਾਡੇ ਸਾਹਮਣੇ ਲਾਸਟ ਕੜੀ, ਜਿਹੜੇ ਸਾਡੇ ਦੇਸ਼ ਦੇ ਪੰਜਾਬ ਦੇ 7 ਪਿੰਡ ਨੇ ਇੱਕ ਟਾਪੂ ਨੁਮਾ ਜਗ੍ਹਾ ਦੇ ਵਿੱਚ, ਅਸੀਂ ਉਹਨਾਂ ਪਿੰਡਾਂ ਵਾਲੇ ਪਾਸੇ ਵੈਸੇ ਤਾਂ ਹੈਲੀਕਾਪਟਰ ਦੇ ਰਾਹੀਂ ਕਾਫੀ ਕੁਝ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਕੁਝ ਰੈਸਕਿਊ ਵੀ ਕੀਤੇ ਆ ਲੋਕਾਂ ਨੂੰ, ਪਰ ਕਿਉਂਕਿ 7 ਪਿੰਡ ਨੇ, ਜ਼ਿਆਦਾ ਲੋਕ ਸਨ ਔਰ ਪਿਛਲੇ 2-3 ਦਿਨਾਂ ਤੋਂ ਕੁਝ ਘਰ ਡੇਰਿਆਂ ਦੇ ਵਿੱਚ ਨੇ, ਜਿੱਥੇ ਰਸਦ ਨਹੀਂ ਪਹੁੰਚੀ, ਕੁਝ ਖਾਣ ਪੀਣ ਦਾ ਸਮਾਨ ਉਹਨਾਂ ਕੋਲ ਮੁੱਕ ਚੁੱਕਿਆ। ਪਰ ਇੱਕ ਵੀਡੀਓ ਜਿਹੜੀ ਬੱਚਿਆਂ ਦੀ ਆਈ ਹੈ, ਜਿਹਨੇ ਬੜਾ ਸਾਨੂੰ ਮਤਲਬ ਤਕਲੀਫ ਵੀ ਦਿੱਤੀ ਹੈ। ਉਹ ਬੱਚੇ ਕੁਝ ਨਹੀਂ ਖਾ ਪਾ ਰਹੇ 2-3 ਦਿਨ ਤੋਂ, ਉਹਨਾਂ ਦੇ ਪੱਲੇ ਹੀ ਕੁਝ ਨਹੀਂ। ਸੋ ਮੈਂ ਹੁਣੇ ਡਿਪਟੀ ਕਮਿਸ਼ਨਰ ਪਠਾਨਕੋਟ ਜੀ ਨੂੰ ਗੱਲ ਕਰਕੇ ਕਿਹਾ ਕਿ ਇਮੀਡੀਏਟਲੀ ਉੱਥੇ, ਕਿਉਂਕਿ ਹੁਣ ਉਹ ਇੱਕ ਦੂਜੇ ਦੀ ਵੰਡ ਕੇ ਖਾ ਸਕਦੇ ਆ, ਤੇ ਉੱਥੇ ਬਹੁਤ ਜਲਦੀ ਅਸੀਂ ਜਿਹੜੀ ਰਸਦ ਪੁੱਜਦੀ ਕਰ ਰਹੇ ਆ, ਪਾਣੀ ਦੇ ਰੂਪ ਦੇ ਵਿੱਚ ਹੋਵੇ, ਖੁਰਾਕ ਦੇ ਰੂਪ ਦੇ ਵਿੱਚ ਹੋਵੇ। ਔਰ ਮੈਂ ਵੀ ਖੁਦ ਉੱਥੇ ਹੁਣ ਸਮਝ ਲਓ ਵੀ ਅੱਧੇ ਘੰਟੇ ਦੇ ਵਿੱਚ ਵਿੱਚ ਅਸੀਂ ਬੋਟਾਂ ਤਿਆਰ ਕਰ ਲਈਆਂ ਨੇ ਔਰ ਇਹ ਬੋਟ ਦੇ ਜਿਹੜੀ ਇਹਦੇ ਰਾਹੀਂ ਜਿਹੜਾ ਅਸੀਂ ਉਹ ਉੱਥੇ ਜਾਵਾਂਗੇ, ਲੋਕਾਂ ਨੂੰ ਮਿਲਦੇ ਹਾਂ। ਟੈਲੀਫੋਨ ਵੀ ਮੈਂ ਕਰ ਦਿੱਤਾ ਵੀ ਅਸੀਂ ਆ ਰਹੇ ਹਾਂ ਔਰ ਹਰ ਤਰ੍ਹਾਂ ਦੀ ਜਿਹੜੀ ਉੱਥੇ ਇੱਕ ਮਨੁੱਖ ਨੂੰ ਜਿਉਂਦੇ ਰਹਿਣ ਲਈ ਮੁੱਢਲੀਆਂ ਜਿਹੜੀਆਂ ਲੋੜਾਂ ਨੇ, ਪਾਣੀ ਔਰ ਖੁਰਾਕ, ਉਹ ਵੀ ਨਾਲ ਲੈ ਕੇ ਅਸੀਂ ਜਾ ਰਹੇ ਹਾਂ। ਸੋ ਬਾਕੀ ਅਸੀਂ ਪੰਜਾਬੀ ਹਾਂ, ਸੰਕਟਾਂ ਦੇ ਨਾਲ ਜੂਝਣਾ ਸਾਡੀ ਧਰਤੀ ਨੇ ਸਾਨੂੰ ਦੱਸਿਆ, ਸਾਡੇ ਗੁਰੂ ਸਾਹਿਬਾਨਾਂ ਨੇ ਦੱਸਿਆ, ਸਾਡੇ ਯੋਧਿਆਂ ਨੇ ਦੱਸਿਆ। ਸੋ ਇਹ ਵੀ ਸੰਕਟ ਅਸੀਂ ਪਾਰ ਕਰਾਂਗੇ। ਸੋ ਲਗਾਤਾਰ ਲਾਸਟ ਕੜੀ ਦੇ ਕੋਲ ਅਸੀਂ ਪਹੁੰਚ ਕੇ ਮੈਨੂੰ ਲੱਗਦਾ ਵੀ ਸਾਨੂੰ ਵੀ ਤਸੱਲੀ ਹੋਏਗੀ ਵੀ ਅਸੀਂ ਆਪਣੇ ਲੋਕਾਂ ਕੋਲ ਪਹੁੰਚ ਗਏ ਹਾਂ। ਸੋ ਉਹਨਾਂ ਦੀ ਜੋ ਸੰਭਵ ਮਦਦ ਅਸੀਂ ਕਰ ਰਹੇ ਹਾਂ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।